ਲਓ ਮਾਮਾ ਜੀ ਪਾਣੀ।
ਉਹ ਮੂਰਿਆ, ਉਹ ਮੂਰਿਆ, ਟਰੇ 'ਚ ਰੱਖ ਕੇ ਲੈ ਕੇ ਆਈਦਾ ਹੈ।
ਤੁਸੀਂ ਪਾਣੀ ਬਾਅਦ ਚ ਪੀਓ ਜੇ, ਪਹਿਲਾਂ ਮੈਨੂੰ ਐਂ ਦੱਸੋ ਮੂਰਾ ਕੀ ਹੁੰਦਾ?
ਮੂਰਾ, ਮੂਰਾ ਪਹਿਲਾਂ ਤਾਂ ਤੇਰੀ ਸ਼ਕਲ ਨਾ ਆਹ ਟੋਪੇ ਨਾਲ ਲੱਗਦੀ ਮੂਰੇ ਵਰਗੀ ਹੈ। ਬਲਜੀ, ਨੇੜੇ ਹੋ ਜਾ, ਦਰਸ਼ਕਾਂ ਨੂੰ ਵੀ ਦੱਸ ਕੇ ਆਪਾਂ ਵੀ ਮੂਰਾ ਹੁੰਦਾ ਕੀ ਹੈ। ਮੂਰਾ ਆਮ ਹੀ ਅਕਸਰ ਲੋਕ ਬੋਲਦੇ ਆ, ਕਿਸੇ ਆਦਮੀ ਨੂੰ ਜੇ ਗੱਲ ਕਰਨੀ, ਉਹ ਮੂਰਿਆ ਜਿਹਾ, ਜਾਂ ਕਿ ਸਿੱਧੇ ਪੱਧਰੇ ਨੂੰ, ਆਪਦੇ ਆਪਦੇ ਪੁੱਤ ਨੂੰ ਵੀ, ਜਿਵੇਂ ਤੂੰ ਸਾਡਾ ਬੱਚਾ, ਤੈਨੂੰ ਦਾ ਮੂਰਿਆ, ਹਨਾ? ਮੂਰੇ ਦਾ ਮਤਲਬ ਕੀ ਹੈ? ਮੂਰਾ ਆਖਿਆ ਜਾਂਦਾ ਹੈ ਜਦੋਂ ਕਿਸੇ ਸੱਜਰ ਸੂਈ ਮੱਝ ਜਾਂ ਗਾਂ ਦਾ ਬੱਚਾ ਮਰ ਜਾਂਦਾ ਨਾ, ਤੇ ਉਹ ਫਿਰ ਉਹਨੂੰ ਦੁੱਧ ਦੇਣਾ ਬੰਦ ਕਰ ਦਿੰਦੀ ਹੈ, ਤਾਂ ਲੋਕ ਕੀ ਕਰਦੇ ਸੀ ਵੀ ਉਹ ਮਰੇ ਹੋਏ ਕੱਟੜੇ ਦਾ ਜਾਂ ਵੱਛੇ ਦਾ ਮੂੰਹ ਵੱਢ ਲਿਆਉਂਦੇ ਸੀ, ਉਹਦੇ ਵਿੱਚ ਤੂੜੀ ਭਰ ਕੇ ਤੇ ਕਿਸੇ ਰੱਸੀ ਦੇ ਨਾਲ ਬੰਨ੍ਹ ਕੇ ਉਹ ਮੱਝ ਜਾਂ ਗਾਂ ਦੇ ਕੋਲੇ ਰੱਖ ਲੈਂਦੇ ਸੀਗੇ, ਤੇ ਉਹ ਆਪਦੇ ਜਿਉਂਦੇ ਹੋਏ ਬੱਚੇ ਦਾ ਉਹਨੂੰ ਭੁਲੇਖਾ ਪੈਂਦਾ ਰਹਿੰਦਾ ਸੀ ਤੇ ਉਹ ਦੁੱਧ ਦੇਣਾ ਸ਼ੁਰੂ ਕਰ ਦਿੰਦੀ ਸੀ, ਉਹ ਲਾਲਚ ਲੱਗ ਜਾਂਦੀ ਸੀ। ਉਸ ਚੀਜ਼ ਨੂੰ ਆਖਿਆ ਜਾਂਦਾ ਸੀ ਮੂਰਾ। ਜਿਨ੍ਹਾਂ ਜਿਨ੍ਹਾਂ ਨੂੰ ਨਹੀਂ ਪਤਾ ਸੀ ਵੀ ਮੂਰਾ ਕਿਹਨੂੰ ਕਹਿੰਦੇ ਆ, ਉਹ ਕਮੈਂਟ ਬਾਕਸ ਦੇ ਵਿੱਚ ਦੱਸਿਆ ਜੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਨਾਲੇ ਦੱਸਿਆ ਜੇ ਆ ਲੱਗਦਾ ਮੂਰਾ ਕਿ ਨਹੀਂ ਲੱਗਦਾ।